ਤਰਨਤਾਰਨ ਦੀ ਅੱਜ ਜਿਮਨੀ ਚੋਣ ਦੇ ਜਿਹੜੇ ਨਤੀਜੇ ਆ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਫਿਲਹਾਲ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਚੜ੍ਹਤ ਦਿਖਾਈ ਦੇ ਰਹੀ ਹੈ। ਸੋ ਤੁਹਾਡਾ ਜਿਹੜਾ ਧੜਾ ਹੈਗਾ, ਉਹ ਬਹੁਤ ਨੀਵਾਂ ਦਿਖਾਈ ਦੇ ਰਿਹਾ। ਕਿਸ ਤਰ੍ਹਾਂ ਦੇਖ ਰਹੇ ਹੋ ਇਸ ਰੁਝਾਨ ਨੂੰ?
ਦੇਖੋ, ਹਜੇ
ਮੰਤਰੀ ਸਾਹਿਬ, ਇੱਕ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਗੁਰਦੁਆਰਾ ਕਮੇਟੀ ਦੀ ਪ੍ਰਧਾਨ ਦੀ ਚੋਣ ਹੋਈ ਹੈ, ਉਸ ਦੇ ਵਿੱਚ ਵੀ ਜਿਹੜਾ ਧੜਾ ਹੈਗਾ, ਮੰਨ ਲਓ ਵਿਰੋਧੀ ਧੜਾ ਕਹੀਏ ਤਾਂ ਉਹ ਕਾਫੀ ਪਛੜ ਗਿਆ ਪਿਛਲੇ ਸਾਲ ਦੇ ਮੁਕਾਬਲੇ।
ਨਹੀਂ, ਹਾਲਾਤ ਅੱਜ ਦੇ ਪੰਜਾਬ ਦੇ ਕੋਈ ਵਧੀਆ ਨਹੀਂ ਹਨ। ਪੰਜਾਬ ਆਰਥਿਕ ਤੌਰ ਤੇ ਮੰਦਹਾਲੀ ਵੱਲ ਜਾ ਰਿਹਾ ਹੈ। ਸਰਕਾਰ ਛੱਡ ਗਿਆ ਤੇ ਕੀ ਇਹ ਕਹਿ ਸਕਦੇ, ਇਹਨਾਂ ਕੋਲ ਕਹਿਣ ਨੂੰ ਕੁਝ ਵੀ ਨਹੀਂ ਹੈ।
ਇਹ ਤਾਂ GST ਦੇ ਅੰਕੜੇ ਗਿਣਾਉਂਦੇ ਨੇ ਜੀ, ਕਹਿੰਦੇ ਪਿਛਲੇ ਸਾਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਰੈਵਨਿਊ ਇਕੱਠਾ ਹੋਇਆ ਜੀ।
ਦੇਖੋ, ਜੀਐਸਟੀ ਦੇ ਕੱਲੇ ਆਂਕੜੇ ਚੱਕ ਕੇ ਬਹਿ ਜਾਂਦੇ ਨੇ। ਤੁਸੀਂ ਦੇਸ਼ ਨਾਲ ਆਂਕੜੇ ਜੋੜ ਕੇ ਦੇਖੋ ਨਾ, ਬਾਕੀ ਦੇਸ਼ ਦੇ ਵਿੱਚ ਕੀ ਗਰੋਥ ਹੋ ਰਹੀ ਹੈ, ਤੁਹਾਡੀ ਕੀ ਗਰੋਥ ਹੋ ਰਹੀ ਹੈ, ਦੇਸ਼ ਦੀ ਵਿਕਾਸ ਦਰ ਕੀ ਹੈ, ਤੁਹਾਡੀ ਵਿਕਾਸ ਦਰ ਕੀ ਹੈ। ਵਿੱਚ ਨਸ਼ਾ ਤੇ ਗੈਂਗਸਟਰਵਾਦ, ਇਹ ਦੋਨੇ ਬਹੁਤ ਭਾਰੂ ਨੇ। ਇਹਦੇ ਨਾਲ ਲੋਕ ਜਿਹੜੇ ਨੇ ਬਹੁਤ ਪ੍ਰਭਾਵਿਤ ਨੇ।
ਕਹਿ ਰਹੀ ਹੈ ਵੀ ਅਸੀਂ ਵਿੱਢੀ ਹੋਈ ਮੁਹਿੰਮ, ਅਕਸਰ ਘਰ ਢਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ। ਤੁਹਾਡੀ ਕਿਉਂ ਨਹੀਂ ਤਸੱਲੀ ਹੋ ਰਹੀ ਵੀ ਨਸ਼ਾ? ਮੰਤਰੀ ਸਾਹਿਬ, ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ ਅੱਜ, ਚੈੱਕਅਪ ਤੇ ਆਪਰੇਸ਼ਨ ਕੈਂਪ, ਤੁਸੀਂ ਪਹੁੰਚੇ ਹੋਗੇ ਗੁਰਦੁਆਰਾ ਗੁਰੂ ਨਾਨਕ ਦਵਾਰ ਪਿੰਡ ਕਾਕੂਵਾਲਾ ਵਿਖੇ। ਸੋ ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਬਾਬਾ ਜੀ ਨਾਲ ਤੁਸੀਂ ਕਾਫੀ ਸਮੇਂ ਤੋਂ ਜੁੜੇ ਹੋਏ ਹੋਗੇ, ਸੋ ਕਿਵੇਂ ਲੱਗਿਆ ਇੱਥੇ ਆ ਕੇ?
ਦੇਖੋ, ਪਹਿਲਾਂ ਤਾਂ ਮੈਂ ਬਹੁਤ ਬਹੁਤ ਇਸ ਗੱਲ ਦੀ ਵਧਾਈ ਦੇਣਾ ਚਾਹਣਾ ਬਾਬਾ ਜੀ ਨੂੰ ਅਤੇ ਉਹਨਾਂ ਦੇ ਸਾਰੇ ਜਿਹੜੇ ਸਾਥੀ ਨੇ, ਉਹਨਾਂ ਦੀ ਸਾਰੀ ਟੀਮ ਹੈ ਜੋ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੁਸਾਇਟੀ ਅਤੇ ਸਰਦਾਰ ਅਨਮੋਲ ਸਿੰਘ ਜੀ ਜਿਹੜੇ ਸਪੈਸ਼ਲੀ ਕੈਨੇਡਾ ਤੋਂ ਆਏ ਨੇ, ਇਹਨਾਂ ਸਾਰਿਆਂ ਨੇ ਬਾਬਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ ਜੋ ਹਰ ਸਾਲ ਮੈਡੀਕਲ ਚੈੱਕਅਪ ਕੈਂਪ, ਅੱਖਾਂ ਦਾ ਚੈੱਕਅਪ ਕੈਂਪ ਕਰਾਉਂਦੇ ਨੇ। ਇਹਦੇ ਨਾਲ ਸਮੁੱਚੇ ਇਲਾਕੇ ਦੇ ਵਿੱਚ ਬਹੁਤ ਵੱਡਾ ਲੋੜਵੰਦ ਲੋਕਾਂ ਨੂੰ ਫਾਇਦਾ ਵੀ ਮਿਲਦਾ ਹੈ। ਤੇ ਇਹ ਮਿਸ਼ਨ ਮੈਂ ਸਮਝਦਾ ਸਿਰਫ ਇੱਥੇ ਤੱਕ ਨਹੀਂ, ਇਹ ਲਗਾਤਾਰ ਇਹ ਮਿਸ਼ਨ ਚੱਲ ਰਿਹਾ ਹੈ। ਜਿੱਥੇ ਵੀ ਕਿਸੇ ਲੋੜਵੰਦ ਨੂੰ ਮਦਦ ਹੈ, ਉੱਥੇ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੁਸਾਇਟੀ ਜਿਹੜੀ ਹੈ ਬਹੁਤ ਇਲਾਕੇ ਵਿੱਚ ਚੰਗਾ ਕੰਮ ਕਰ ਰਹੀ ਹੈ। ਤੇ ਇਸੇ ਤਰ੍ਹਾਂ ਹੋਰ ਵੀ ਜਿਹੜੇ ਦਾਨੀ ਸੱਜਣ ਨੇ, NRI ਭਰਾ ਨੇ, ਉਹ ਵੀ ਇਹਦੇ ਵਿੱਚ ਬਹੁਤ ਵੱਡਾ ਵਡਮੁੱਲਾ ਯੋਗਦਾਨ ਪਾ ਰਹੇ ਨੇ। ਮੈਂ ਅੱਜ ਦੇ ਇਸ ਕੈਂਪ ਤੇ ਸਾਰੀ ਟੀਮ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਹੜੇ ਹਜੇ ਪਰਸੋਂ ਹੀ ਵਿਦੇਸ਼ ਦੇ ਦੌਰੇ ਤੋਂ ਆਏ ਨੇ ਤੇ ਆਉਣ ਸਾਰ ਉਹਨਾਂ ਨੇ ਜਿਹੜਾ ਸਭ ਤੋਂ ਪਹਿਲਾ ਕਾਰਜ ਇਹੀ ਕੀਤਾ ਹੈ ਕਿ ਇੱਥੇ ਜਿਹੜਾ ਹੈ ਅੱਖਾਂ ਦਾ ਕੈਂਪ ਉਹਨਾਂ ਨੇ ਲਵਾਇਆ ਹੈ। ਸੋ ਸਾਰੀ ਸੰਗਤ ਨੂੰ ਤੇ ਸਾਰਿਆਂ ਨੂੰ ਮੈਂ ਆਪਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।
ਮੰਤਰੀ ਸਾਹਿਬ, ਵੈਸੇ ਤਾਂ ਧਾਰਮਿਕ ਪ੍ਰੋਗਰਾਮ ਹੈ ਇੱਕ, ਇਹ ਸਮਾਜਿਕ ਪ੍ਰੋਗਰਾਮ ਹੈ, ਤੁਸੀਂ ਪੋਲੀਟੀਕਲ ਹੋ, ਅਸੀਂ ਤੁਹਾਨੂੰ ਪੋਲੀਟੀਕਲ ਦੋ ਕੁ ਸਵਾਲ ਕਰਨੇ ਨੇ। ਤਰਨਤਾਰਨ ਦੀ ਅੱਜ ਜਿਮਨੀ ਚੋਣ ਦੇ ਜਿਹੜੇ ਨਤੀਜੇ ਆ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਫਿਲਹਾਲ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਚੜ੍ਹਤ ਦਿਖਾਈ ਦੇ ਰਹੀ ਹੈ। ਸੋ ਤੁਹਾਡਾ ਜਿਹੜਾ ਧੜਾ ਹੈਗਾ, ਉਹ ਬਹੁਤ ਨੀਵਾਂ ਦਿਖਾਈ ਦੇ ਰਿਹਾ। ਕਿਸ ਤਰ੍ਹਾਂ ਦੇਖ ਰਹੇ ਹੋ ਇਸ ਰੁਝਾਨ ਨੂੰ?
ਦੇਖੋ, ਹਜੇ ਤਾਂ ਰਿਜ਼ਲਟ ਆ ਰਹੇ ਨੇ, ਜਦ ਤੱਕ ਫਾਈਨਲ ਰਿਜ਼ਲਟ ਆਊਗਾ ਫਿਰ ਅਸੀਂ ਜ਼ਰੂਰ ਟਿੱਪਣੀ ਕਰਾਂਗੇ। ਨਾਲੇ ਸਿਆਸਤ ਦੇ ਵਿੱਚ ਉਤਰਾਅ ਚੜ੍ਹਾਅ ਤਾਂ ਚੱਲਦੇ ਨੇ, ਪਰ ਗੱਲ ਹੈ ਵੀ ਜਿਸ ਸੋਚ ਨੂੰ ਤੁਸੀਂ ਲੈ ਕੇ ਚੱਲੇ ਹੋ, ਜੋ ਤੁਹਾਡਾ ਮਿਸ਼ਨ ਹੈ, ਉਹਦੇ ਤੇ ਤੁਹਾਨੂੰ ਪਹਿਰਾ ਦੇਣਾ ਚਾਹੀਦਾ ਹੈ। ਠੀਕ ਹੈ, ਲੋਕ ਕਈ ਵਾਰ ਗੁੰਮਰਾਹ ਵੀ ਹੋ ਜਾਂਦੇ ਨੇ ਤੇ ਅੱਜ ਸੋਸ਼ਲ ਮੀਡੀਆ ਤੇ ਝੂਠ ਤੂਫਾਨ ਬੋਲ ਕੇ ਵੀ ਜਿਹੜੀਆਂ ਵੋਟਾਂ ਹਾਸਲ ਕਰਨੀਆਂ ਜਾਂਦੀਆਂ ਨੇ, ਪਰ ਜਿਹੜੀ ਆਖਰ ਦੇ ਵਿੱਚ ਜਿਹੜੀ ਇਹ ਜਿੱਤ ਉਹ ਸੱਚਾਈ ਦੀ ਹੁੰਦੀ ਹੈ। ਸੋ ਸਾਡੀ ਇਹ ਇੱਕ ਜੋ ਪੰਥਕ ਜਿਹੜੀ ਲੜਾਈ ਆ, ਉਹ ਜਾਰੀ ਹੈ। ਅਸੀਂ ਕੌਮ ਦੇ ਹਿੱਤਾਂ ਲਈ ਅਤੇ ਪੰਥ ਦੇ ਚੰਗੇ ਭਵਿੱਖ ਲਈ ਅਸੀਂ ਆਪਦੇ ਸਾਰੇ ਰਲ ਕੇ ਯਤਨ ਸਾਡੇ ਅਸੀਂ ਜੋ ਆਰੰਭੇ ਨੇ, ਉਹਨਾਂ ਨੂੰ ਜਾਰੀ ਰੱਖਾਂਗੇ।
ਮੰਤਰੀ ਸਾਹਿਬ, ਇੱਕ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਗੁਰਦੁਆਰਾ ਕਮੇਟੀ ਦੀ ਪ੍ਰਧਾਨ ਦੀ ਚੋਣ ਹੋਈ ਹੈ, ਉਸ ਦੇ ਵਿੱਚ ਵੀ ਜਿਹੜਾ ਧੜਾ ਹੈਗਾ, ਮੰਨ ਲਓ ਵਿਰੋਧੀ ਧੜਾ ਕਹੀਏ ਤਾਂ ਉਹ ਕਾਫੀ ਪਛੜ ਗਿਆ ਪਿਛਲੇ ਸਾਲ ਦੇ ਮੁਕਾਬਲੇ।
ਨਹੀਂ, ਗੱਲ ਤਾਂ ਇਹ ਵੀ ਉਹਨਾਂ ਦਾ ਉਹ ਤਾਂ ਪੁਰਾਣੇ ਮੈਂਬਰ ਹੀ ਚੋਣ ਕਰਦੇ ਨੇ। ਉਹਨਾਂ ਨੂੰ ਹਰ ਤਰ੍ਹਾਂ ਦੇ ਲਾਲਚ ਵੀ ਕਈਆਂ ਨੂੰ ਦਿੱਤੇ ਜਾਂਦੇ ਨੇ, ਤਾਂ ਜਿਹੜੇ ਵਿਚਾਰੇ ਜਿਹੜੇ ਪੱਕੇ ਸਿਰਲੱਥ ਯੋਧੇ ਨੇ, ਉਹੀ ਖੜੇ ਨੇ। ਬਾਕੀ ਤਾਂ ਕੋਈ ਕਿਸੇ ਨੂੰ ਕਹਿੰਦੇ ਜੀ ਤੁਹਾਡੇ ਕੰਮ ਕਰ ਦਾਂਗੇ, ਕਿਸੇ ਨੂੰ ਤੁਹਾਡੇ ਬੰਦੇ ਰੱਖ ਦਾਂਗੇ, ਥੋੜੇ ਮੋਟੇ ਲਾਲਚ ਦੇ ਕੇ ਵੋਟਾਂ ਇਹ ਲੈ ਜਾਂਦੇ ਨੇ, ਐਸੀ ਗੱਲ ਨਹੀਂ। ਪਰ ਸਾਡੀ ਮੰਗ ਤਾਂ ਇਹ ਵੀ ਐਸਜੀਪੀਸੀ ਦੀ ਚੋਣ ਹੋਣੀ ਚਾਹੀਦੀ ਹੈ ਤੇ ਐਸਜੀਪੀਸੀ ਦੀ ਜਨਰਲ ਚੋਣ ਹੋਊਗੀ ਤਾਂ ਹੀ ਜਿਹੜਾ ਲੋਕਾਂ ਦਾ ਅਸਲੀ ਜੋ ਫਤਵਾ ਹੈ, ਉਹ ਸਾਹਮਣੇ ਆਊਗਾ।
ਸੋ ਤੁਸੀਂ ਸਰ ਖਜ਼ਾਨਾ ਮੰਤਰੀ ਰਹੇ ਹੋਗੇ, ਪੰਜਾਬ ਦੇ ਖਜ਼ਾਨੇ ਦੀ ਅੱਜ ਕੀ ਹਾਲਾਤ ਨੇ? ਤੇ ਸੈਕੰਡ ਇਹ ਗੱਲ ਕਰੀਏ, ਅਖੀਰਲੇ ਸਾਲ ਚੱਲ ਰਹੇ ਨੇਗੇ, ਬੀਬੀਆਂ ਨੂੰ 1000 ਰੁਪਇਆ ਦੇਣਾ ਹੈ ਅਜੇ ਸਰਕਾਰ ਨੇ, ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਕਿਵੇਂ ਲੱਗਦਾ ਤੁਹਾਨੂੰ ਅੱਜ ਕੀ ਹਾਲਾਤ ਨੇ, ਜਦੋਂ 1000 ਰੁਪਇਆ ਦਿੱਤਾ ਗਿਆ ਤਾਂ ਕੀ ਹਾਲਾਤ ਹੋਣਗੇ?
ਦੇਖੋ, ਹਾਲਾਤ ਅੱਜ ਦੇ ਪੰਜਾਬ ਦੇ ਕੋਈ ਵਧੀਆ ਨਹੀਂ ਹਨ। ਪੰਜਾਬ ਆਰਥਿਕ ਤੌਰ ਤੇ ਮੰਦਹਾਲੀ ਵੱਲ ਜਾ ਰਿਹਾ ਹੈ। ਸਰਕਾਰ ਵੀ ਬੁਰੇ ਹਾਲਾਤ ਵਿੱਚ ਹੈ, ਕਰਜ਼ਾ ਤਕਰੀਬਨ 4 ਲੱਖ ਕਰੋੜ ਤੋਂ ਉੱਤੇ ਟੱਪ ਗਿਆ। ਤੇ ਉਸ ਤੋਂ ਇਲਾਵਾ ਜਿਹੜੀ ਵੱਡੀ ਜਿਹੜੀ ਦੁੱਖ ਦੀ ਗੱਲ ਹੈ ਕਿ ਜਿਹੜਾ ਸਾਡਾ ਓਵਰਆਲ ਜਿਹੜਾ ਅਰਥਚਾਰਾ ਹੈ, ਉਹ ਵੀ ਬੁਰਾ ਹਾਲ ਹੈ। ਇਸ ਸਾਲ ਕਿਸਾਨੀ ਤੁਸੀਂ ਦੇਖੋ ਝਾੜ ਘਟ ਗਿਆ ਤੇ ਦੂਸਰਾ ਇੰਡਸਟਰੀ ਕੋਈ ਪੰਜਾਬ 'ਚ ਆ ਨਹੀਂ ਰਹੀ, ਇੰਡਸਟਰੀ ਪੱਖੋਂ ਵੀ ਪਿਛੜ ਰਹੇ ਹੈ, ਸਰਵਿਸ ਸੈਕਟਰ ਦੇ ਵਿੱਚ ਅਸੀਂ ਪਿਛੜ ਰਹੇ ਹਾਂ, ਸਾਡੀ ਪਰ ਕੈਪੀਟਾ ਇਨਕਮ ਵੀ ਘਟ ਰਹੀ ਹੈ। ਤੋ ਇਹ ਸਾਰੇ ਬੜੇ ਗੰਭੀਰ ਚੁਣੌਤੀਆਂ ਦਾ ਸਾਹਮਣਾ ਪੰਜਾਬ ਕਰ ਰਿਹਾ ਤੇ ਇਹ ਸਰਕਾਰ ਸਾਰੀਆਂ ਚੁਣੌਤੀਆਂ ਦੇ ਵਿੱਚ ਟੋਟਲ ਫੇਲ ਰਹੀ ਹੈ।
ਪਰ ਸਰਕਾਰ ਤਾਂ ਅੰਕੜੇ ਗਿਣਾਉਂਦੀ ਹੈ ਜੀ।
ਕੋਈ ਕਾਰਗੁਜ਼ਾਰੀ ਉਹਨਾਂ ਦੀ ਨਹੀਂ ਰਹੀ। ਪੰਜਾਬ ਦੇ ਵਿੱਚ ਡਿਵੈਲਪਮੈਂਟ ਪੱਖੋਂ, ਗਰੋਥ ਪੱਖੋਂ, ਇਕਨੋਮਿਕ ਗਰੋਥ ਪੱਖੋਂ, ਹਰ ਪੱਖੋਂ ਪੰਜਾਬ ਪਿਛੜ ਗਿਆ। ਤੇ ਕੀ ਇਹ ਕਹਿ ਸਕਦੇ, ਇਹਨਾਂ ਕੋਲ ਕਹਿਣ ਨੂੰ ਕੁਝ ਵੀ ਨਹੀਂ ਹੈ?
ਇਹ ਤਾਂ ਜੀਐਸਟੀ ਦੇ ਅੰਕੜੇ ਗਿਣਾਉਂਦੇ ਨੇ ਜੀ, ਕਹਿੰਦੇ ਪਿਛਲੇ ਸਾਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਰੈਵਨਿਊ ਇਕੱਠਾ ਹੋਇਆ ਜੀ।
ਦੇਖੋ, ਜੀਐਸਟੀ ਦਾ ਰੈਵਨਿਊ ਤਾਂ ਕੋਈ ਖਾਸ ਇਕੱਠਾ ਨਹੀਂ ਹੋਇਆ। ਤੁਸੀਂ ਜੇ ਦੇਖੋਗੇ, ਤਕਰੀਬਨ ਸਾਰੇ ਦੇਸ਼ ਦੀ ਗਰੋਥ ਨਾਲੋਂ ਗਰੋਥ ਘੱਟ ਹੈ। ਉਹਦਾ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ ਹੈ। ਇਹ ਆਪਦੇ ਇਕੱਲੇ ਆਂਕੜੇ ਚੱਕ ਕੇ ਬਹਿ ਜਾਂਦੇ ਨੇ। ਤੁਸੀਂ ਦੇਸ਼ ਨਾਲ ਆਂਕੜੇ ਜੋੜ ਕੇ ਦੇਖੋ ਨਾ, ਬਾਕੀ ਦੇਸ਼ ਦੇ ਵਿੱਚ ਕੀ ਗਰੋਥ ਹੋ ਰਹੀ ਹੈ, ਤੁਹਾਡੀ ਕੀ ਗਰੋਥ ਹੋ ਰਹੀ ਹੈ, ਦੇਸ਼ ਦੀ ਵਿਕਾਸ ਦਰ ਕੀ ਹੈ, ਤੁਹਾਡੀ ਵਿਕਾਸ ਦਰ ਕੀ ਹੈ। ਇਹ ਆਪਦੇ ਆਪ ਨੂੰ ਇਹ ਕਹਿ ਦੇਣਾ ਵੀ ਜੀ ਸਾਡੀ ਇੰਨੀ ਆਮਦਨ ਵੱਧ ਗਈ, ਉਹਦੇ ਨਾਲ ਨਹੀਂ। ਤੁਸੀਂ ਜਦ ਹੋਲ ਪਿਕਚਰ ਦੇਖੋਗੇ ਸਾਰੀ, ਫਿਰ ਜਿਹੜੀ ਸੱਚਾਈ ਸਾਹਮਣੇ ਆਊ।
ਅਖੀਰ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਪੰਜਾਬ ਦੇ ਹਾਲਾਤ?
ਪੰਜਾਬ ਵਿੱਚ ਨਸ਼ਾ ਤੇ ਗੈਂਗਸਟਰਵਾਦ, ਇਹ ਦੋਨੇ ਬਹੁਤ ਭਾਰੂ ਨੇ। ਇਹਦੇ ਨਾਲ ਲੋਕ ਜਿਹੜੇ ਨੇ ਬਹੁਤ ਪ੍ਰਭਾਵਿਤ ਨੇ। ਇਹ ਦੋਨੇ ਆਪਸ 'ਚ ਜੁੜੀਆਂ ਹੋਈਆਂ, ਕਿਉਂਕਿ ਨਸ਼ੇ ਦੇ ਨਾਲ ਹੀ ਜਿਹੜਾ ਗੈਂਗਸਟਰਵਾਦ ਪੈਦਾ ਹੁੰਦਾ ਹੈ, ਕਿਉਂਕਿ ਉਹਦੇ ਨਾਲ ਹੀ ਜਿਹੜਾ ਕ੍ਰਾਈਮ ਹੁੰਦਾ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਜੁੜੀਆਂ। ਜਿੰਨਾ ਚਿਰ ਨਸ਼ੇ ਨੂੰ ਠੱਲ ਨਹੀਂ ਪਾਉਂਦੀ ਸਰਕਾਰ, ਓਨਾ ਚਿਰ ਇਹ ਸਾਰੀਆਂ ਚੀਜ਼ਾਂ ਨੂੰ ਨਹੀਂ ਰੋਕਿਆ ਜਾ ਸਕਦਾ। ਤੋ ਨਸ਼ੇ ਦੇ ਖਿਲਾਫ ਅੱਜ ਬਹੁਤ ਵੱਡੀ ਜੰਗ ਵਿੱਢਣ ਦੀ ਲੋੜ ਹੈ।
ਛੋਟਾ ਜਿਹਾ ਕਮੈਂਟ ਮੈਂ ਚਾਹੂੰ, ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਵਿੱਢੀ ਹੋਈ ਮੁਹਿੰਮ, ਅਕਸਰ ਘਰ ਢਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ, ਤੁਹਾਡੀ ਕਿਉਂ ਨਹੀਂ ਤਸੱਲੀ ਹੋ ਰਹੀ ਵੀ ਨਸ਼ਾ ਅਜੇ ਖਤਮ ਹੋ
ਦੇਖੋ, ਗੱਲ ਹੈ ਵੀ ਨਸ਼ਾ ਘਰ ਢਾਉਣ ਨਾਲ ਨਹੀਂ ਨਸ਼ਾ ਖਤਮ ਹੋਣਾ। ਨਸ਼ਾ ਤਾਂ ਜਦ ਲੋਕਾਂ ਕੋਲ ਪਹੁੰਚਣਾ ਬੰਦ ਹੋਊ ਤਾਂ ਮੰਨਾਂਗੇ ਨਸ਼ਾ ਖਤਮ ਹੋ ਗਿਆ। ਗੱਲ ਤਾਂ ਇਹ ਵੀ ਨਸ਼ਾ ਤਾਂ ਦਿਨ ਪਰ ਦਿਨ ਵੱਧ ਰਿਹਾ ਹੈ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਲੋਕ, ਨੌਜਵਾਨ ਪੀੜ੍ਹੀ ਜਿਹੜੀ ਖਤਮ ਹੁੰਦੀ ਜਾ ਰਹੀ ਹੈ। ਸੋ ਇਹ ਚੀਜ਼ ਦੀ ਅੱਜ ਬਹੁਤ ਵੱਡੀ, ਸਭ ਤੋਂ ਵੱਡੀ ਲੜਾਈ ਹੀ ਨਸ਼ੇ ਖਿਲਾਫ ਚਾਹੀਦੀ ਹੈ।